ਪਰਮਾਤਮਾ ਨੇ ਆਪਣੀ ਸ੍ਰਿਸ਼ਟੀ ਦੇ ਅੰਦਰ ਜਿੰਨੇ ਜੀਵ ਬਣਾਏ ਨੇ, ਸਾਰੇ ਇੱਕ ਮਿੱਟੀ ਤੋਂ ਤਿਆਰ ਕੀਤੇ ਨੇ। ਮਹਾਰਾਜ ਬਾਣੀ ਵਿੱਚ ਕਹਿੰਦੇ, ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨਹਾਰੈ। ਪਰਮਾਤਮਾ ਨੇ ਇੱਕੋ ਮਿੱਟੀ ਦੇ ਭਾਂਡੇ ਬਣਾਏ। ਇਹ ਗੱਲ ਵੱਖਰੀ, ਕੋਈ ਰੰਗ ਰੂਪ ਕਰਕੇ ਸੋਹਣਾ ਆ ਤੇ ਕੋਈ ਅੰਦਰੋਂ ਸੋਹਣਾ ਆ, ਕੋਈ ਬਾਹਰੋਂ ਸੋਹਣਾ ਆ, ਕੋਈ ਅੰਦਰੋਂ ਸੋਹਣਾ ਹੈ। ਕਿਸੇ ਦੀ ਸੂਰਤ ਸੋਹਣੀ ਏ, ਕਿਸੇ ਦੀ ਸੀਰਤ ਸੋਹਣੀ ਏ। ਇਸ ਲਈ ਮਹਾਰਾਜ ਕਹਿੰਦੇ, ਸੂਰਤ ਦੇਖ ਨਾ ਭੂਲ ਗਵਾਰਾ। ਐ ਗਵਾਰ ਬੰਦੇ, ਕਿਸੇ ਦੀ ਸੂਰਤ ਦੇਖ ਕੇ ਭਰਮ ਨਾ ਜਾਈਂ, ਭੁਲੇਖੇ ਵਿੱਚ ਨਾ ਪੈ ਜਾਈਂ। ਇਹ ਅੰਦਰੋਂ ਸੀਰਤ ਦੇਖ, ਸੂਰਤ ਤੇ ਸੀਰਤ ਜੇ ਦੋਵੇਂ ਚੰਗੀਆਂ ਹੋਣ ਤੇ ਫਿਰ ਰੱਬ ਦੀ ਬੜੀ ਵੱਡੀ ਮਿਹਰ ਹੈ। ਨਹੀਂ ਤੇ ਬਹੁਤਾਤ ਦੇ ਅੰਦਰ ਜਿਹੜੇ ਸੂਰਤ ਕਰਕੇ ਸੋਹਣੇ ਨੇ, ਉਹਨਾਂ ਦੀ ਸੀਰਤ ਚੰਗੀ ਨਹੀਂ, ਤੇ ਜਿਨ੍ਹਾਂ ਦੀ ਸੀਰਤ ਚੰਗੀ ਏ, ਉਹਨਾਂ ਦੀ ਸੂਰਤ ਚੰਗੀ ਨਹੀਂ। ਇਹ ਤੇ ਪਰਮਾਤਮਾ ਨੇ ਵੱਖ-ਵੱਖ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ।